ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਲਾਸ ਐਂਜਲਸ 'ਚ ਲੱਗੀ ਅੱਗ ਨੂੰ ਬੁਝਾਉਣ ਲਈ ਮੰਗਵਾਏ ਜਾ ਰਹੇ ਨੇ ਪ੍ਰਾਈਵੇਟ ਫਾਇਰ ਫਾਈਟਰ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਹੋਵੇਗਾ ਐਲਾਨ। ਅੰਮ੍ਰਿਤਸਰ 'ਚ ਲੋਹੜੀ ਵਾਲੇ ਦਿਨ ਮੋਟਰਸਾਈਕਲ ਤੇ ਜਾ ਰਹੇ ਮੁੰਡੇ ਦੀ ਚਾਈਨਾ ਡੋਰ ਨੇ ਲਈ ਜਾਨ। ਕਿਸਾਨਾਂ ਨੇ ਖੇਤੀ ਨੀਤੀ ਖਰੜੇ ਦੀਆਂ ਫੂਕੀਆਂ ਕਾਪੀਆਂ। ਮਥੁਰਾ ਸ਼ਾਹੀ ਈਦਗਾਹ ਵਿਵਾਦ, ਮਸਜਿਦ ਕਮੇਟੀ ਦੀ ਅਰਜ਼ੀ ਤੇ ਸੁਣਵਾਈ ਭਲਕੇ। ਅਠਾਰਾਂ ਜਨਵਰੀ ਤੇ ਪਿਆ ਏਕਤਾ ਮਤਾ, ਪਲ ਪਲ ਤਿੜਕ ਰਹੀ ਡੱਲੇਵਾਲ ਦੀ ਸਿਹਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਸ਼ਹਿਰਾਂ ਵਿੱਚ ਗਰਮੀਆਂ ਦੇ ਮੌਸਮ ਵਿੱਚ ਪਾਣੀ ਦੇ ਟੈਂਕਰਾਂ ਦਾ ਨਜ਼ਾਰਾ ਆਮ ਦੇਖਣ ਨੂੰ ਮਿਲਦਾ ਹੈ, ਜਦੋਂ ਪਾਣੀ ਦੀ ਕਿੱਲਤ ਕਾਰਨ ਲੋਕ ਪ੍ਰਾਈਵੇਟ ਟੈਂਕਰ ਕਿਰਾਏ ਤੇ ਲੈਣ ਲਈ ਮਜਬੂਰ ਹੁੰਦੇ ਹਨ। ਅਜਿਹਾ ਹੀ ਨਜ਼ਾਰਾ ਹੁਣ ਅਮਰੀਕਾ ਦੇ ਲਾਸ ਐਂਜਲਸ 'ਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਲੋਕ ਅੱਗ ਬੁਝਾਉਣ ਲਈ ਪ੍ਰਾਈਵੇਟ ਫਾਇਰ ਫਾਈਟਰਾਂ ਤੇ ਨਿਰਭਰ ਹਨ। ਇੱਥੋਂ ਦੇ ਅਮੀਰ ਲੋਕ ਆਪਣੀਆਂ ਜਾਇਦਾਦਾਂ ਨੂੰ ਲੱਗੀ ਅੱਗ ਬੁਝਾਉਣ ਦੇ ਲਈ ਪ੍ਰਾਈਵੇਟ ਫਾਇਰ ਵਾਹਨ ਮੰਗਵਾਉਣ ਲੱਗੇ ਨੇ। ਲਾਸ ਐਂਜਲਸ ਵਿੱਚ ਲੱਗੀ ਭਿਆਨਕ ਅੱਗ ਵਿੱਚ ਹੁਣ ਤੱਕ ਚੌਵੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਸੋਲਾਂ ਲੋਕ ਲਾਪਤਾ ਦੱਸੇ ਜਾ ਰਹੇ ਨੇ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦਾ ਐਲਾਨ ਅੱਜ ਕੀਤਾ ਜਾਵੇਗਾ। ਜੀ ਹਾਂ, ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਮੁਕਤਸਰ ਸਾਹਿਬ ਵਿੱਚ ਮਾਘੀ ਮੇਲੇ ਦੌਰਾਨ ਅਧਿਕਾਰਤ ਤੌਰ ਤੇ ਪਾਰਟੀ ਦਾ ਐਲਾਨ ਕਰਨਗੇ। ਤਰਸੇਮ ਸਿੰਘ ਪਾਰਟੀ ਨੂੰ ਪੰਥਕ ਪਾਰਟੀ ਕਹਿ ਕੇ ਲੋਕਾਂ ਵਿੱਚ ਪ੍ਰਚਾਰ ਕਰ ਰਹੇ ਹਨ। ਉਹਨਾਂ ਵੱਲੋਂ ਪੰਥ ਬਚਾਓ ਪੰਜਾਬ ਬਚਾਓ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮਾਘੀ ਦਾ ਤਿਉਹਾਰ ਅਤੇ ਮਾਘੀ ਮੇਲਾ ਸਿੱਖ ਭਾਈਚਾਰੇ ਲਈ ਧਾਰਮਿਕ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਹਨ। ਇਸ ਦਿਨ ਸੰਪਰਦਾਇਕ ਪਾਰਟੀਆਂ ਲੋਕਾਂ ਸਾਹਮਣੇ ਆਪਣਾ ਏਜੰਡਾ ਪੇਸ਼ ਕਰਦੀਆਂ ਹਨ। ਸੂਬੇ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼੍ਰੀ ਮੁਕਤਸਰ ਸਾਹਿਬ ਪਹੁੰਚਦੇ ਨੇ। ਇਹ ਚਰਚਾ ਹੈ ਕਿ ਪੰਜਾਬ ਪੁਲਿਸ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਉਹਨਾਂ ਦੇ ਨਜ਼ਦੀਕੀ ਸਾਥੀਆਂ ਨੂੰ ਉਹਨਾਂ ਦੀ ਪਾਰਟੀ ਦੇ ਐਲਾਨ ਤੋਂ ਪਹਿਲਾਂ ਘਰ ਵਿੱਚ ਨਜ਼ਰਬੰਦ ਕਰ ਸਕਦੀ ਹੈ। ਚਾਈਨਾ ਡੋਰ ਤੇ ਪਾਬੰਦੀ ਹੋਣ ਦੇ ਬਾਵਜੂਦ ਨਾ ਤਾਂ ਦੁਕਾਨਦਾਰ ਇਸ ਨੂੰ ਵੇਚਣ ਤੋਂ ਬਾਜ਼ ਆ ਰਹੇ ਨੇ ਤੇ ਨਾ ਹੀ ਲੋਕ ਆਪਣੇ ਬੱਚਿਆਂ ਨੂੰ ਇਸ ਡੋਰ ਨੂੰ ਵਰਤਣ ਤੋਂ ਰੋਕਦੇ ਨੇ। ਅੰਮ੍ਰਿਤਸਰ ਵਿੱਚ ਲੋਹੜੀ ਵਾਲੇ ਦਿਨ ਚਾਈਨਾ ਡੋਰ ਇੱਕ ਨੌਜਵਾਨ ਲਈ ਕਾਲ ਬਣ ਗਈ। ਅਜਨਾਲਾ ਰੋਡ ਤੇ ਮੋਟਰਸਾਈਕਲ ਤੇ ਜਾ ਰਹੇ ਇੱਕ ਕਰੀਬ ਅਠਾਰਾਂ ਸਾਲਾ ਨੌਜਵਾਨ ਦੇ ਗਲੇ ਵਿੱਚ ਚਾਈਨਾ ਡੋਰ ਫਸਣ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਪਵਨ ਵਜੋਂ ਹੋਈ ਹੈ, ਜੋ ਕਿ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਅਚਾਨਕ ਚਾਈਨਾ ਡੋਰ ਨੇ ਉਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਨਾਲ ਉਸ ਦਾ ਗਲਾ ਕੱਟਿਆ ਗਿਆ। ਹਾਲਾਂਕਿ ਉਸ ਨੂੰ ਤੁਰੰਤ ਅਜਨਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਕੇਂਦਰ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਨਵੀਂ ਕੇਂਦਰੀ ਖੇਤੀ ਮੰਡੀਕਰਨ ਨੀਤੀ ਵਿਰੁੱਧ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਨਿੱਤਰ ਆਈਆਂ ਨੇ, ਜਿਨ੍ਹਾਂ ਨੇ ਬੀਤੇ ਦਿਨੀ ਪੰਜਾਬ ਭਰ ਵਿੱਚ ਸੌ ਤੋਂ ਵੱਧ ਥਾਵਾਂ ਤੇ ਰੋਸ ਮੁਜ਼ਾਹਰੇ ਕੀਤੇ ਅਤੇ ਨਵੀਂ ਕੇਂਦਰੀ ਖੇਤੀ ਮੰਡੀਕਰਨ ਨੀਤੀ ਖਰੜੇ ਦੀਆਂ ਕਾਪੀਆਂ ਸਾੜੀਆਂ। ਇਸ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਨਾਲ ਜੁੜੀਆਂ ਸਾਰੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਪੰਜਾਬ ਭਰ ਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਬਜ਼ੁਰਗ ਤੇ ਔਰਤਾਂ ਸ਼ਾਮਿਲ ਹੋਈਆਂ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sab Rang Tv ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸੁਪਰੀਮ ਕੋਰਟ ਵੱਲੋਂ ਮਥੁਰਾ 'ਚ ਕ੍ਰਿਸ਼ਨ ਜਨਮ ਭੂਮੀ ਸ਼ਾਹੀ ਈਦਗਾਹ ਵਿਵਾਦ ਮਾਮਲੇ 'ਚ ਮਸਜਿਦ ਪ੍ਰਬੰਧਕੀ ਕਮੇਟੀ ਦੀ ਅਪੀਲ ਉੱਪਰ ਪੰਦਰਾਂ ਜਨਵਰੀ ਨੂੰ ਸੁਣਵਾਈ ਕੀਤੀ ਜਾਵੇਗੀ। ਇਲਾਹਾਬਾਦ ਹਾਈ ਕੋਰਟ ਦੇ ਸਿੰਗਲ ਜੱਜ ਬੈਂਚ ਨੇ ਪਿਛਲੇ ਸਾਲ ਪਹਿਲੀ ਅਗਸਤ ਨੂੰ ਸ਼ਾਹੀ ਮਸਜਿਦ ਈਦਗਾਹ ਟਰਸਟ ਦੀ ਅਰਜ਼ੀ ਰੱਦ ਕਰ ਦਿੱਤੀ ਸੀ। ਸੁਪਰੀਮ ਕੋਰਟ ਦੀ ਵੈਬਸਾਈਟ ਮੁਤਾਬਿਕ ਮਾਮਲੇ ਤੇ ਪੰਦਰਾਂ ਜਨਵਰੀ ਨੂੰ ਚੀਫ ਜਸਟਿਸ ਸੰਜੀਵ ਖੰਨਾ ਅਤੇ ਜਸਟਿਸ ਸੰਜੇ ਕੁਮਾਰ ਦੇ ਬੈਂਚ ਵੱਲੋਂ ਸੁਣਵਾਈ ਕੀਤੀ ਜਾਵੇਗੀ, ਜਿਸ ਨੇ ਪਿਛਲੇ ਸਾਲ ਨੌਂ ਦਸੰਬਰ ਨੂੰ ਅੰਤਿਮ ਫੈਸਲੇ ਲਈ ਸੁਣਵਾਈ ਸ਼ੁਰੂ ਕੀਤੀ ਸੀ। ਸ਼ੰਭੂ ਅਤੇ ਖਨੌਰੀ ਸਰਹੱਦਾਂ ਤੇ ਪਿਛਲੇ ਗਿਆਰਾਂ ਮਹੀਨਿਆਂ ਤੋਂ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਸੰਯੁਕਤ ਕਿਸਾਨ ਮੋਰਚਾ ਦਾ ਸਮਰਥਨ ਮਿਲਿਆ। ਇਸ ਅੰਦੋਲਨ ਸੰਬੰਧੀ ਪਟਿਆਲਾ ਦੇ ਪਾਤੜਾਂ ਦੇ ਵਿੱਚ ਚਾਰ ਘੰਟੇ ਮੀਟਿੰਗ ਕੀਤੀ ਗਈ। ਇਸ ਵਿੱਚ ਸ਼ੰਭੂ ਅਤੇ ਖਨੌਰੀ ਮੋਰਚੇ ਤੇ ਖੜੇ ਕਿਸਾਨ ਆਗੂ ਅਤੇ ਐਸਕੇਐਮ ਆਗੂ ਸ਼ਾਮਿਲ ਸਨ। ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਆਗੂ ਸਰਵਣ ਪੰਧੇਰ ਨੇ ਕਿਹਾ ਹੈ ਕਿ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਅਠਾਰਾਂ ਜਨਵਰੀ ਨੂੰ ਇੱਕ ਹੋਰ ਮੀਟਿੰਗ ਕੀਤੀ ਜਾਵੇਗੀ, ਜਿਸ ਵਿੱਚ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੀਟਿੰਗ ਦੇ ਵਿੱਚ ਇਸ ਬਾਰੇ ਚਰਚਾ ਕੀਤੀ ਗਈ ਕਿ ਇਸ ਅੰਦੋਲਨ ਨੂੰ ਕਿਵੇਂ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਤੇ ਸਰਕਾਰ ਤੇ ਕਿਵੇਂ ਦਬਾਅ ਪਾਇਆ ਜਾਣਾ ਚਾਹੀਦਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਤਿੰਨਾਂ ਮੰਚਾਂ ਦੇ ਆਗੂ ਇੱਕ ਮੰਚ ਤੇ ਨੇ, ਇਹ ਬਹੁਤ ਹੀ ਸਕਾਰਾਤਮਕ ਗੱਲ ਹੈ। ਇਸ ਦੇ ਨਾਲ ਹੀ ਕਿਸਾਨ ਆਗੂ ਅਭਿਮਨਿਊ ਕੋਹਾੜ ਨੇ ਕਿਹਾ ਹੈ ਕਿ ਕੋਈ ਵੀ ਸਾਥੀ ਇੱਕ ਦੂਜੇ ਵਿਰੁੱਧ ਆਲੋਚਨਾਤਮਕ ਟਿੱਪਣੀਆਂ ਨਹੀਂ ਕਰੇਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਯਾਦ 'ਚ ਮੇਲਾ ਮਾਘੀ ਤੇ ਚੌਦਾਂ ਜਨਵਰੀ ਨੂੰ ਲੱਖਾਂ ਸ਼ਰਧਾਲੂ ਇਤਿਹਾਸਿਕ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਚਾਲੀ ਮੁਕਤਿਆਂ ਦੀ ਯਾਦ 'ਚ ਲਗਾਏ ਜਾਣ ਵਾਲੇ ਇਸ ਸ਼ਹੀਦੀ ਜੋੜ ਮੇਲੇ 'ਚ ਦੁਨੀਆ ਭਰ ਤੋਂ ਵੱਡੀ ਗਿਣਤੀ 'ਚ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਇਸ ਦਿਨ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਵਿਖੇ ਸਥਾਪਿਤ ਸਰੋਵਰ 'ਚ ਸ਼ਰਧਾ ਦੀ ਡੁਬਕੀ ਲਗਾਉਂਦੇ ਨੇ। ਬੀਤੀ ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮਨਿਆਰੀ ਦੀ ਦੁਕਾਨ ਤੇ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸਨ।
ਇਸ ਸੰਬੰਧੀ ਉਸਨੇ ਪੁਲਿਸ ਨੂੰ ਸੂਚਨਾ ਵੀ ਦਿੱਤੀ। ਉਸਨੇ ਕਿਹਾ ਕਿ ਪੁਲਿਸ ਵੱਲੋਂ ਸਮੇਂ ਰਹਿੰਦਿਆਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਅੱਜ ਉਸ ਦੇ ਉੱਪਰ ਇਹ ਫਾਇਰਿੰਗ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਉਕਤ ਆਰੋਪੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਪਰੇਸ਼ਾਨ ਮੇਨ ਬਾਜ਼ਾਰ ਚ ਇੱਕ ਬੰਦਾ ਚੌਕਸੀ ਨਹੀਂ ਦੇ ਸਕਦਾ।
ਮੇਨ ਬਾਜ਼ਾਰ ਚ
ਥੋੜੇ ਪਿੱਛੇ।
ਡਿਊਟੀ ਨਾਕਾ ਲੱਗਾ ਥਾਣੇ ਕਰਕੇ ਤਾਂ ਪਤਾ ਹਾਲਾਤ ਇਦਾਂ ਦੇ।
ਅਸੀਂ ਝਾਂ ਚ ਗੱਡੀ 'ਚ ਛੇ ਗੁੱਡੀਆਂ ਰੱਖ ਲਈਆਂ, ਸਾਡੀ ਗੱਡੀ ਚੈਕਿੰਗ ਹੋਈ ਦੀ ਆ, ਵਿੱਚ ਗੱਟੂ ਰੱਖੇ ਨੇ, ਧਮਕੀਆਂ ਆਉਂਦੀਆਂ, ਕੋਈ ਚੈਕਿੰਗ ਨਹੀਂ ਕਰਦਾ।
ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਗੱਲ ਕਰਕੇ ਦੱਸਦੇ ਆ ਜੀ।
ਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ ਗਏ ਭਾਜੀ। ਹੁਣੇ ਗੋਲੀ ਗੋਲੀ ਵੱਜਦੀ ਦੀ ਅਫਸਰਾਂ ਨੇ ਕੀ ਦੱਸਣਾ ਹੈ? ਤਿੰਨ ਮਹੀਨੇ ਹੋ ਗਏ ਬੜੇ। ਹੁਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਮੰਨ ਲਓ ਹੁਣੇ ਅੱਧਾ ਘੰਟਾ ਹੋਇਆ, ਅੱਧੇ ਘੰਟੇ ਬਾਅਦ ਆਇਆ।
ਪੁਲਿਸ
ਪੁਲਿਸ ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ ਕ- ਬਚਾਅ- ਬਚਾਅ ਵਾ?
ਅਸੀਂ ਘਰ ਬੈਠੇ ਆ, ਆਪਣਾ ਇੰਜੋਇਮੈਂਟ ਕਰਦੇ, ਲੋਹੜੀ ਅੱਜ। ਬਚਾਅ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਇਸ ਵੱਲੋਂ ਤੁਹਾਨੂੰ?
ਬ- ਤਿੰਨ ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਨਹੀਂ, ਕੋਈ ਗੱਲ ਨਹੀਂ ਬਾਹਰ ਨਹੀਂ।
ਹਾਂ।
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਜਾਤੀ ਇੱਧਰ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ। ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਕਿ ਕੰਪਲੇਂਟ ਜਿਹੜੀ ਹੈ ਤਿੰਨ ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ ਦਸ ਵਾਰੀ ਆਇਆ ਹੋਇਆ।
ਜਿਹੜੀ ਤਿੰਨ ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ ਐਫ ਆਈ ਆਰ ਦਰਜ ਹੈ, ਉਸ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ। ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ।
ਦੱਸਿਆ ਉਹਨਾਂ ਨੇ ਕੰਪਲੇਂਟ ਵਿੱਚ ਮੈਨੂੰ ਲਿਖਿਆ ਹੋਇਆ।
ਉਹ ਤੁਸੀਂ ਦੱਸ ਰਹੇ ਹੋ, ਮੈਨੂੰ ਉਹਨਾਂ ਨਹੀਂ ਦੱਸਿਆ ਕੁਛ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਅਜੇ ਕੁਝ ਵੀ।
ਉਹ ਉਹਨਾਂ ਠੀਕ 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 ਹੋ ਗਿਆ।
ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਹੋ ਮੈਨੂੰ। ਉਹ ਨਹੀਂ ਦੱਸ ਰਹੇ। ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਹੈ, ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ। ਉਹ ਮੈਂ ਉਹਨਾਂ ਨੂੰ ਅਹ, ਪੂਰਾ ਦੱਸਿਆ ਹੈ ਵੀ ਸਾਡੀ ਚੌਵੀ ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ, ਧੰਨਵਾਦ।